ਹਾਂਜੀ ਕਿਸਾਨ ਦੋਸਤੋ, ਅੱਜ ਗੱਲ ਕਰਦੇ ਹਾਂ ਜੀ ਜ਼ਿੰਕ, ਮੈਗਨੀਜ਼ ਅਤੇ ਯੂਰੀਆ ਦੀ ਸਪਰੇਅ ਦੇ ਬਾਰੇ। ਇਹਦਾ ਸਹੀ ਟਾਈਮ ਕਦੋਂ ਆ, ਕਦੋਂ ਆਪਾਂ ਇਹਨੂੰ ਕਰ ਸਕਦੇ ਆਂਗੇ ਅਤੇ ਆਪਣੀ ਫਟਾਰੇ ਲਈ ਕਿੰਨੀ ਲਾਭਦਾਇਕ ਹੈ, ਜੋ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ 'ਤੇ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਅਤੇ ਜਿਹੜੇ ਵੀ ਕਿਸਾਨ ਵੀਰ ਆਪਣੀ ਵੀਡੀਓ YouTube 'ਤੇ ਦੇਖ ਰਹੇ ਹਨ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪਣੀ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਅਤੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਜਾਣਕਾਰੀ ਲੈ ਕੇ ਆਈਏ। ਕਿਸਾਨ ਦੋਸਤੋ, ਅੱਜ ਗੱਲ ਕਰਦੇ ਹਾਂ ਆਪਾਂ ਜਿਹੜਾ ਫੋਟ ਵਾਲਾ ਫਾਰਮੂਲਾ ਹੈਗਾ, ਬਹੁਤ ਵਧੀਆ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ। ਆਪਾਂ ਇੱਕ ਦੋ ਵੀਡੀਓ ਪਹਿਲਾਂ ਵੀ ਬਣਾਈਆਂ ਅਤੇ ਕਿਸਾਨ ਦੋਸਤੋ, ਹੁਣ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਹੁਣ ਸਹੀ ਟਾਈਮ ਆ ਚੁੱਕਿਆ ਗਾ। ਲਗਭਗ ਸਾਰੇ ਕਿਸਾਨ ਵੀਰਾਂ ਦੀ ਕਣਕ ਪੈਂਤੀ ਚਾਲੀ ਦਿਨ ਦੀ ਹੋ ਚੁੱਕੀ ਆ। ਹੁਣ ਆਪਾਂ ਫੋਟ ਕਰਾਉ, ਇਹ ਟਾਈਮ ਸਹੀ ਆ, ਫੋਟ ਕਰ ਰਹੀ ਹੁਣ ਆਪਣੀ ਕਣਕ। ਅਤੇ ਫੋਟ ਦੇ ਸਮੇਂ ਆਪਾਂ ਨੂੰ ਜੇ ਆਪਾਂ ਦੋ ਸਪਰੇਆਂ ਇਹ ਫਾਰਮੂਲੇ ਦੀਆਂ ਕਰ ਦਈਏ ਤਾਂ ਆਪਾਂ ਨੂੰ ਬਹੁਤ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲਣਗੇ ਅਤੇ ਆਪਣੀ ਕਣਕ ਜਮਾਂ ਨਹੀਂ ਦਬੇਗੀ ਅਤੇ ਆਪਣਾ ਝਾੜ 'ਚ ਵਾਧਾ ਹੋਵੇਗਾ, ਨੁਕਸਾਨ ਕੋਈ ਨਹੀਂ ਹੋਣਾ ਗਾ। ਜੇ ਤੁਸੀਂ ਇਹ ਗੱਲ ਨੂੰ ਪੱਲੇ ਬੰਨ੍ਹ ਲਓਗੇ, ਤੁਹਾਡਾ ਫਾਇਦਾ ਹੀ ਹੈ, ਨੁਕਸਾਨ ਕੋਈ ਨਹੀਂ, ਨਾਲੇ ਸਸਤਾ ਸੌਦਾ। ਜਿਹੜੀਆਂ ਆਪਾਂ ਬਾਜ਼ਾਰੂ ਗੰਦ ਪਿੱਲ ਪਾਈ ਜਾਂਦੇ ਹੈਗੇ ਲੈ ਕੇ, ਉਹਦੇ ਨਾਲੋਂ ਬਹੁਤ ਵਧੀਆ ਬਿਹਤਰ ਚੀਜ਼ ਹੈ ਅਤੇ ਉਹਨਾਂ ਦਾ ਕੇਰਾਂ ਰੰਗ ਬਣ ਜਾਂਦਾ ਅਤੇ ਬਾਅਦ ਦੇ ਵਿੱਚ ਝਾੜ ਤਾਂ ਆਪਣਾ ਉਨਾ ਹੀ ਰਹਿ ਜਾਂਦਾ। ਕੇਰਾਂ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਕਣਕ ਬਹੁਤ ਭਾਰੀ ਹੈ ਇਸ ਵਾਰ, ਅਤੇ ਜਦੋਂ ਆਪਣਾ ਝਾੜ ਨਿਕਲਦਾ ਫਿਰ ਆਪਾਂ ਪੱਟਾਂ 'ਤੇ ਹੱਥ ਮਾਰ ਕੇ ਰੋਂਦੇ ਹਾਂ ਵੀ ਇਸ ਵਾਰ ਕਣਕ ਤਾਂ ਇੰਨੀ ਭਾਰੀ ਸੀ ਅਤੇ ਝਾੜ ਇੰਨਾ ਫਿਰ ਕਿਉਂ ਘੱਟ ਗਿਆ। ਅਤੇ ਇਹ ਸਭ ਫਾਰਮੂਲਾ ਆਜੋ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਕਿਸਾਨ ਦੋਸਤੋ। ਸਭ ਤੋਂ ਪਹਿਲਾਂ ਤੁਸੀਂ ਲੈਣੀ ਹੈ ਮੈਗਨੀਜ਼ ਤੀਹ ਪੁਆਇੰਟ ਪੰਜ ਪਰਸੈਂਟ ਮੈਗਨੀਜ਼ ਸਲਫੇਟ ਅਤੇ ਇੱਕ ਕਿੱਲੋ, ਇੱਕ ਡੇਢ ਕਿੱਲੋ ਕਿੱਲੇ ਦੀ ਯੂਰੀਆ ਅਤੇ ਨਾਲ ਤੁਸੀਂ ਲੈਣਾ ਜ਼ਿੰਕ, ਇੱਕੀ ਪਰਸੈਂਟ ਵਾਲੀ ਜ਼ਿੰਕ ਲੈਣੀ ਹੈ ਜੀ, ਕਿੱਲੋ ਡੇਢ ਕਿੱਲੋ ਉਹ ਪਾ ਲਓ। ਜੇ ਤੇਤੀ ਪਰਸੈਂਟ ਵਾਲੀ ਮਿਲਦੀ ਹੈ ਤਾਂ ਤੁਹਾਨੂੰ ਛੇ ਸੱਤ ਸੌ ਗ੍ਰਾਮ ਪਾ ਲਓ ਕਿੱਲੇ ਦੀ। ਅਤੇ ਜੇ ਤੁਹਾਨੂੰ ਇਹ ਜ਼ਿੰਕ ਨਹੀਂ ਮਿਲਦੀ ਤਾਂ ਫਿਰ ਤੁਸੀਂ ਚਲੇਟਡ ਜ਼ਿੰਕ ਰਿਕਮੈਂਡ ਆ ਜਿਹੜੀ, ਉਹ ਲੈ ਸਕਦੇ ਆ। ਅਤੇ ਨਾਲ ਤੁਸੀਂ ਲੈਣਾ ਜੀ ਕਲੀ, ਅੱਧਾ ਕਿੱਲੋ ਕਲੀ ਕਿੱਲੇ ਦੇ ਹਿਸਾਬ ਨਾਲ ਭਿਉਂ ਕੇ ਰੱਖ ਦੇਣੀ ਹੈ ਸ਼ਾਮ ਨੂੰ ਅਤੇ ਉਹਦਾ ਪਾਣੀ ਨਿਤਾਰ ਕੇ ਸੁਬਾਹ ਆਪਾਂ ਸਪਰੇਅ ਕਰਨੀ ਹੈ ਅੱਧਾ ਕਿੱਲੋ ਕਿੱਲੇ ਦੇ ਹਿਸਾਬ ਨਾਲ। ਅਤੇ ਆਪਾਂ ਨੂੰ ਜ਼ਿੰਕ ਨੂੰ ਖਾਸ ਕਰ ਸੋਰੀ ਕਣਕ ਨੂੰ ਖਾਸ ਕਰਕੇ ਜ਼ਿੰਕ ਅਤੇ ਮੈਗਨੀਜ਼ ਦੀ ਘਾਟ ਹੀ ਆਉਂਦੀ ਆ। ਅਤੇ ਤੁਹਾਡੀ ਤੁਸੀਂ ਜੇ ਇਹ ਦੋ ਸਪਰੇਆਂ ਕਰਤੀਆਂ ਇਹਦੀਆਂ ਹਫ਼ਤੇ ਹਫ਼ਤੇ ਬਾਅਦ ਤਾਂ ਤੁਹਾਡਾ ਸਿਰਾ ਰਿਜ਼ਲਟ ਆਊਗਾ। ਇੰਨੀ ਫੋਟ ਕਿਸੇ ਹੋਰ ਚੀਜ਼ ਨੇ ਨਹੀਂ ਕਰਾਉਣੀ ਜਿੰਨੀ ਇਹਦੇ ਨਾਲ ਤੁਹਾਡੀ ਫੋਟ ਆਊਗੀ ਅਤੇ ਤੁਹਾਡੀ ਕਣਕ ਜਿਹੜੀ ਦਬੀ ਦੁਬੀ ਆ ਸਾਰੀ ਸੈੱਟ ਹੋ ਜਾਣੀ ਹੈਗੀ। ਜਿਨ੍ਹਾਂ ਕਿਸਾਨ ਵੀਰਾਂ ਨੇ ਹਜੇ ਕਣਕ ਕੋਰ ਖੜ੍ਹੀ ਆ ਅਤੇ ਕੋਰ 'ਤੇ ਪਹਿਲਾਂ ਵੀ ਸਪਰੇਅ ਕਰ ਸਕਦੇ ਆ। ਉੱਥੇ ਆਪਾਂ ਇਕੱਲੀ ਮੈਗਨੀਜ਼ ਸਲਫੇਟ ਤੀਹ ਪੁਆਇੰਟ ਪੰਜ ਅਤੇ ਨਾਲ ਆਪਾਂ ਕਿੱਲੋ ਡੇਢ ਕਿੱਲੋ ਯੂਰੀਆ ਲੈਣੀ ਆ, ਉਹਦੀ ਸਪਰੇਅ ਕਰ ਸਕਦੇ ਹਾਂ। ਤੁਹਾਨੂੰ ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਮਿਲੂਗਾ, ਤੁਹਾਡੀ ਕਣਕ ਪਾਣੀ ਲਾਉਣ ਤੋਂ ਬਾਅਦ ਪੀਲੀ ਨਹੀਂ ਪਊਗੀ। ਅਤੇ ਕਿਸਾਨ ਦੋਸਤੋ, ਜਿਨ੍ਹਾਂ ਕਿਸਾਨਾਂ ਵੀਰਾਂ ਦੀ ਹੁਣ ਕਣਕ ਪੈਂਤੀ ਚਾਲੀ ਦਿਨ ਦੀ ਹੋ ਗਈ ਹੈ ਤਾਂ ਉਹ ਸਪਰੇਅ ਕਰਨ ਦਾ ਇਹ ਸਹੀ ਟਾਈਮ ਹੈਗਾ। ਇਹ ਨਾ ਦੇਖੀ ਜਾਓ ਕਿ ਗੁੱਲੀ ਡੰਡਾ ਨੂੰ ਮਾਰ ਕੇ ਆਪਾਂ ਬਾਅਦ 'ਚ ਸਪਰੇਅ ਕਰਾਂਗੇ, ਉਦੋਂ ਫਟਾਰੇ ਦਾ ਟਾਈਮ ਲੰਘ ਜਾਣਾ ਗਾ।
ਫਿਰ ਕੋਈ ਫਾਇਦਾ ਨਹੀਂ ਜਦੋਂ ਕਣਕ ਦੀ ਗੰਢ ਬਣ ਗਈ। ਹੁਣ ਸਹੀ ਟਾਈਮ ਹੈਗਾ, ਜਿਹੜੀ ਤੁਸੀਂ ਤਾਕਤ ਵਾਲੀ ਸਪਰੇਅ ਕਰਨੀ ਹੈ ਹੁਣ ਕਰੋ। ਤਿੰਨ ਚੀਜ਼ਾਂ ਰਲਾ ਲਓ, ਜ਼ਿੰਕ ਇੱਕੀ ਪਰਸੈਂਟ ਵਾਲੀ ਕਿਲੋ ਡੇਢ ਕਿਲੋ, ਕਲੀ ਡੇਢ ਅੱਧਾ ਕਿਲੋ ਅਤੇ ਮੈਗਨੀਜ਼ ਸਲਫੇਟ ਅਤੇ ਕਿਲੋ ਡੇਢ ਕਿਲੋ ਯੂਰੀਆ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਅਤੇ ਆਪਣੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰਨਾ ਤਾਂ ਜੋ ਆਪਣੀ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਣ ਅਤੇ ਆਪਾਂ ਤੁਹਾਡੇ ਲਈ ਵਧੀਆ ਜਾਣਕਾਰੀ ਲੈ ਕੇ ਆਈਏ ਅਤੇ ਆਪਾਂ ਤੁਹਾਡੇ ਲਈ ਸਸਤੀ ਜਾਣਕਾਰੀ ਲੈ ਕੇ ਆਈਏ, ਤੁਹਾਡਾ ਖਰਚਾ ਨਾ ਵਧੇ, ਇਹੋ ਜਿਹੀ ਜਾਣਕਾਰੀ ਲੈ ਕੇ ਆਈਏ। ਧੰਨਵਾਦ ਦੋਸਤੋ।